ਅ, ਵਧੀਆ ਫਲ ਜਿਹੜਾ ਅ, ਲੱਗਿਆ ਹੋਇਆ, ਪੂਰਾ ਜਿਹੜਾ ਬੂਟਾ ਭਰਿਆ ਹੋਇਆ ਤੇ ਮਤਲਬ ਇਹ ਅ, ਜਿਹੜੀਆਂ ਡਾਹਣੀਆਂ ਰੋਕਣ ਲਈ ਇਹਨੂੰ ਸੋਟੀਆਂ ਲਾਈਆਂ ਹੋਈਆਂ ਹਨਾ। ਹਾਂਜੀ ਕਿਸਾਨ ਭਰਾਵੋ, ਤੁਹਾਡਾ ਸਵਾਗਤ ਹੈ ਆਪਣੀ ਅੱਜ ਦੀ ਇਸ ਵੀਡੀਓ ਦੇ ਵਿੱਚ। ਤੇ ਅੱਜ ਆਪਾਂ ਤੁਹਾਡੇ ਲਈ ਇੱਕ ਬਹੁਤ ਹੀ ਨੌਲੇਜ ਵਾਲੀ ਵੀਡੀਓ ਲੈ ਕੇ ਆਏ ਹਾਂ, ਇੱਕ ਨਵੀਂ ਖੇਤੀ। ਵੈਸੇ ਤਾਂ ਆਪਾਂ ਗੱਲ ਕਰੀਏ ਪੰਜਾਬ ਦੀ ਧਰਤੀ ਇੰਨੀ ਕੁ ਉਪਜਾਊ ਆ ਵੀ ਤੁਸੀਂ ਕੋਈ ਵੀ ਫਸਲ ਇਹਦੇ ਤੇ ਬੀਜ ਸਕਦੇ ਹੋ, ਪਰ ਜੇ ਤੁਸੀਂ ਸਾਂਭ ਸੰਭਾਲ ਕਰ ਸਕਦੇ ਹੋ ਤਾਂ। ਇਸ ਟਾਈਮ ਮੈਂ ਖੜ੍ਹਾ ਜੀ ਬੱਬੂ ਗੋਸ਼ੇ ਦਾ ਬਾਗ ਹੈ ਜਿਹੜਾ ਨਾਸ਼ਪਤੀ ਦੀ ਕਿਸਮ 'ਚ ਹੀ ਹੁੰਦਾ ਇਹ। ਤੇ ਤੁਸੀਂ ਵੇਖ ਲਓ, ਸਭ ਤੋਂ ਪਹਿਲਾਂ ਤਾਂ ਬੂਟੇ ਨੂੰ ਅ, ਮੈਂ ਕਹੂੰਗਾ ਮਨਦੀਪ ਦਿਖਾ ਦੇ ਵੀ ਬੂਟੇ ਨੂੰ ਪਹਿਲਾਂ ਫਲ ਦੇਖ ਲਓ ਵੀ ਕਿਹੜੇ ਅ, ਵਧੀਆ ਫਲ ਜਿਹੜਾ ਅ, ਲੱਗਿਆ ਹੋਇਆ, ਪੂਰਾ ਜਿਹੜਾ ਬੂਟਾ ਭਰਿਆ ਹੋਇਆ ਤੇ ਮਤਲਬ ਇਹ ਅ, ਜਿਹੜੀਆਂ ਡਾਹਣੀਆਂ ਰੋਕਣ ਲਈ ਇਹਨੂੰ ਸੋਟੀਆਂ ਲਾਈਆਂ ਹੋਈਆਂ ਹਨਾ। ਤੇ ਜੇ ਆਪਾਂ ਇਹ ਗੱਲ ਕਰੀਏ ਇਸ ਫਸਲ ਦੀ, ਤੁਹਾਨੂੰ ਮੈਂ ਥੋੜ੍ਹੀ ਜਾਣਕਾਰੀ ਦੇ ਦਿੰਦਾ ਤੇ ਵੀਡੀਓ ਨੂੰ ਯਾਰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਿਉਂਕਿ ਜਿਵੇਂ ਹੁਣ ਪੰਜਾਬ 'ਚ ਝੋਨਾ ਜ਼ਿਆਦਾ ਲੱਗ ਰਿਹਾ ਤਾਂ ਥੋੜ੍ਹੇ ਆਪਾਂ ਨੂੰ ਫਸਲਾਂ ਬਦਲਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ। ਮਤਲਬ ਚਲੋ ਜਿਹੜਾ ਛੋਟਾ ਜ਼ਿਮੀਂਦਾਰ ਹੈ ਪੰਜ ਚਾਰ ਕਿੱਲਿਆਂ ਵਾਲਾ ਉਹ ਤਾਂ ਨਹੀਂ ਬਦਲ ਸਕਦਾ ਹਨਾ, ਪਰ ਜਿਹਦੇ ਕੋਲ ਜ਼ਿਆਦਾ ਜ਼ਮੀਨ ਹੈ ਉਹ ਬਦਲ ਸਕਦਾ, ਕਿਉਂਕਿ ਜੇਕਰ ਤੁਹਾਡੇ ਪੰਜਾਹ ਕਿੱਲੇ ਆ, ਸੌ ਕਿੱਲੇ, ਤਾਂ ਉਹ ਇੱਕ ਸ- ਕਿੱਲੇ ਦੇ ਵਿੱਚ ਜਾਂ ਦੋ ਕਿੱਲਿਆਂ ਦੇ ਵਿੱਚ ਨਾ ਮਤਲਬ ਇਹ ਐਕਸਪੈਰੀਮੈਂਟ ਕਰ ਸਕਦਾ ਹਨਾ। ਤਾਂ ਇਹ ਬੱਬੂ ਗੋਸ਼ੇ ਦੀ ਖੇਤੀ ਹੈ, ਲਗਭਗ ਸਾਲ ਦੇ ਵਿੱਚ ਜਿਹੜੀ ਹੈ ਇਹ ਇੱਕ ਫਲ ਦਿੰਦੀ ਹੈ। ਤੇ ਹੁਣ ਜੇ ਇਹਦਾ ਬੋਲੀ ਦਾ ਗੱਲ ਕਰੀਏ ਆਪਾਂ, ਬੋਲੀ ਤੇ ਕੀ ਰੇਟ ਚੱਲੀ ਜਾਂਦਾ, ਤਾਂ ਲਗਭਗ ਸੱਤਰ ਕੁ ਰੁਪਈਏ ਦੇ ਆਸ-ਪਾਸ ਜਿਹੜਾ ਬੋਲੀ ਤੇ ਸੇਲ ਹੋ ਰਿਹਾ। ਤੇ ਕਿੱਲੇ ਦੇ ਵਿੱਚ ਇਹ ਆਪਣੇ ਘੱਟੋ ਘੱਟ ਵੀ ਨੱਬੇ ਕੁ ਬੂਟੇ ਜਿਹੜੇ ਲੱਗ ਜਾਂਦੇ, ਵੀਹ ਕੁ ਫੁੱਟ ਤੇ ਪੱਚੀ ਫੁੱਟ ਤੇ ਬੂਟਾ, ਮਤਲਬ ਕਿੱਲੇ ਦੇ ਨੱਬੇ ਕੁ ਬੂਟੇ ਲੱਗ ਜਾਂਦੇ ਹਨਾ। ਤੇ ਆਜੋ ਮੈਂ ਤੁਹਾਨੂੰ ਥੋੜ੍ਹਾ ਜਿਹਾ ਹੋਰ ਜਿਹੜਾ ਬਾਗ ਦਾ ਗੇੜਾ ਮਰਾ ਦਿੰਦਾ ਵੀ ਫਲ ਦੀ ਆਪਾਂ ਜੇ ਗੱਲ ਕਰੀਏ ਤਾਂ ਫਲ ਇਹਦਾ ਪੂਰਾ ਇਸ ਟਾਈਮ ਭਰਿਆ ਹੋਇਆ, ਪੀਕ ਤੇ ਹੈ ਤੇ ਹੁਣ ਟੁੱਟੀ ਜਾਂਦਾ। ਤੁਸੀਂ ਦੇਖ ਸਕਦੇ ਹੋ ਵੀ ਜਿਹੜਾ ਫਲ ਹੈ ਉਹ ਪੂਰਾ ਮਤਲਬ ਥੱਲੇ ਵੀ ਕਹਿ ਦਈਏ ਤਾਂ ਆਪਾਂ ਥੱਲੇ ਇੰਨਾ ਜ਼ਿਆਦਾ ਖਰਾਬ ਨਹੀਂ ਹੁੰਦਾ, ਜ਼ਿਆਦਾ ਡਿੱਗਦਾ ਨਹੀਂ ਗਾ। ਤੇ ਜੇ ਆਪਾਂ ਇਹਦੀ ਸਾਂਭ ਸੰਭਾਲ ਦੀ ਗੱਲ ਕਰੀਏ ਤਾਂ ਜਿਹੜੀ ਇਹਦੀ ਤੇ ਸਪਰੇਆਂ ਹੁੰਦੀਆਂ ਉਹ ਬਸ ਬਾਹਲੀਆਂ ਨਹੀਂ ਤਾਂ ਕਹਿ ਦਈਏ ਆਪਾਂ ਵੀ ਤਿੰਨ ਕੁ ਸਪਰੇਆਂ ਹੀ ਮਸਾਂ ਹੀ ਹੁੰਦੀਆਂ, ਜ਼ਿਆਦਾ ਸਪਰੇਆਂ ਨਹੀਂ ਹੁੰਦੀਆਂ ਗੀਆਂ। ਤੇ ਯਾਰ ਇਸ ਵੀਡੀਓ ਨੂੰ ਸ਼ੇਅਰ ਕਰ ਦਿਓ, ਕਿਉਂਕਿ ਜਿਹੜੇ ਕਿਸਾਨ ਵੀਰ ਆਪਦੀ ਖੇਤੀ ਨੂੰ ਥੋੜ੍ਹਾ ਜਿਹਾ ਬਦਲਣਾ ਚਾਹੁੰਦੇ ਆ ਜਾਂ ਫਰੂਟ ਦੀ ਕੋਈ ਖੇਤੀ ਕਰਨਾ ਚਾਹੁੰਦੇ ਆ ਤਾਂ ਉਹਨਾਂ ਲਈ ਇੱਕ ਵਧੀਆ ਆਪਸ਼ਨ ਹੈ ਇਹ ਬੱਬੂ ਗੋਸ਼ੇ ਦੀ ਖੇਤੀ ਕਰ ਸਕਦੇ ਹੋ। ਬਾਗ ਤੁਸੀਂ ਦੇਖ ਸਕਦੇ ਹੋ, ਇਹ ਜਿਹੜਾ ਬੂਟਾ ਹੈ ਉਹ ਦਸ ਕੁ ਸਾਲਾਂ ਦਾ ਹੈ, ਪਰ ਇੰਨਾ ਜ਼ਰੂਰ ਹੈ ਵੀ ਤੁਸੀਂ ਹਿਸਾਬ ਲਾ ਲਓ ਵੀ ਜਿਹੜਾ ਇੱਕ ਬੂਟੇ ਤੋਂ ਜੇ ਆਪਾਂ ਭਾਰ ਦੀ ਗੱਲ ਕਰੀਏ ਤਾਂ ਇੱਕ ਕੁਆਂਟਲ ਤੋਂ ਲੈ ਕੇ ਡੇਢ ਕੁਆਂਟਲ ਦਾ ਜਿਹੜਾ ਮਤਲਬ ਜਿਹੜਾ ਕਿਸਾਨ ਨੇ ਦੱਸਿਆ, ਹੋ ਸਕਦਾ ਥੋੜ੍ਹਾ ਜ਼ਿਆਦਾ ਵੀ ਦਿੰਦਾ ਹੋਵੇ, ਤਾਂ ਇੱਕ ਕੁਆਂਟਲ ਤੋਂ ਲੈ ਕੇ ਡੇਢ ਕੁਆਂਟਲ ਦਾ ਜਿਹੜਾ ਵਜਨ ਹੈ ਉਹ ਨਿਕਲਦਾ ਮਤਲਬ ਇੱਕ ਸਾਲ ਦੇ ਵਿੱਚ ਇੱਕ ਬੂਟੇ ਤੋਂ ਹਨਾ। ਤੇ ਇਸ ਤੋਂ ਇਲਾਵਾ ਜੇ ਆਪਾਂ ਗੱਲ ਕਰੀਏ ਮਤਲਬ ਇਹਦੀ ਤੇ ਜ਼ਿਆਦਾ ਸਾਂਭ ਸੰਭਾਲ ਦੀ ਲੋੜ ਨਹੀਂ ਪੈਂਦੀ ਗੀ, ਕਿਉਂਕਿ ਬਸ ਕਟਾਈ ਹੁੰਦੀ ਜਿਵੇਂ ਅਮਰੂਦ ਦਾ ਬਾਗ ਹੋਵੇ, ਜਿਵੇਂ ਕਿੰਨੂ ਦਾ ਬਾਗ ਹੋਵੇ, ਉਹਦੇ ਵਾਂਗੂ ਜਿਵੇਂ ਕਟਾਈ ਹੁੰਦੀ ਇਹਦੀ। ਤੇ ਬਸ ਸਪਰੇਆਂ ਇਹਦੇ ਤਿੰਨ ਹੁੰਦੀਆਂ ਤੇ ਪਾਣੀ ਤਾਂ ਨੋਰਮਲ ਜਿਵੇਂ ਆਪਾਂ ਫਸਲਾਂ ਨੂੰ ਲਾਉਣੇ ਉਵੇਂ ਹੀ ਇਹਨੂੰ ਲੱਗਦਾ, ਕਿਉਂਕਿ ਜ਼ਿਆਦਾ ਪਾਣੀ ਦੀ ਵੀ ਲੋੜ ਨਹੀਂ ਪੈਂਦੀ ਗੀ। ਤੇ ਮੈਂ ਤੁਹਾਨੂੰ ਕਹੂੰ ਬਈ ਮਾੜਾ ਇੱਕ ਵਾਰ ਫਲ ਦਿਖਾ ਦੇ ਯਾਰ, ਮਤਲਬ ਸਾਈਜ਼ ਦਿਖਾ ਦੇ ਇੱਕ ਮਿੰਟ ਉਹਨਾਂ ਕਰਕੇ ਨਾ, ਆਹ ਸਾਈਜ਼ ਦਿਖਾ ਦੇ, ਮਤਲਬ ਬਹੁਤ ਵਧੀਆ ਜਿਹੜਾ ਸਾਈਜ਼ ਤੁਸੀਂ ਦੇਖ ਲਓ ਵੀ ਬਾਹਲਾ ਨਹੀਂ ਤਾਂ ਇਹ ਘੱਟੋ ਘੱਟ ਵੀ ਅੱਧੇ ਕਿੱਲੋ ਦੇ ਨੇੜੇ ਇਹਦਾ ਜਿਹੜਾ ਇੱਕ ਦਾਣਾ ਹੋਊਗਾ ਹਨਾ। ਤੇ ਬਾਗ ਬਹੁਤ ਸੋਹਣਾ ਹੈ, ਪਰ ਇਹਦੇ ਫਲ ਦੀ ਗੱਲ ਕਰੀਏ ਤਾਂ ਘੱਟੋ ਘੱਟ ਵੀ ਇਹਦਾ ਫਲ ਜਿਹੜਾ ਪੰਜ ਸਾਲਾਂ ਦੇ ਬੂਟੇ ਨੂੰ ਆਉਣ ਲੱਗਦਾ, ਤਾਂ ਉਦੋਂ ਤੱਕ ਤੁਸੀਂ ਜਾਂ ਤਾਂ ਮਤਲਬ ਬਾਗ ਦੇ ਵਿੱਚ ਕੋਈ ਸਬਜ਼ੀ ਲਾ ਸਕਦੇ ਹੋ ਹਨਾ, ਨਾਲ ਨਾਲ ਵੀ ਥੱਲੇ ਜਿਵੇਂ ਬੂਟਾ ਤਾਂ ਤੁਸੀਂ ਲਾਤਾ, ਜਿਵੇਂ ਹੁਣ ਜਿਹੜਾ ਖਾਲੀ ਥਾਂ ਪਿਆ ਇੱਥੇ ਤੁਸੀਂ ਸਬਜ਼ੀ ਲਾ ਸਕਦੇ ਹੋ। ਤੇ ਸਬਜ਼ੀ ਦੇ ਨਾਲ ਨਾਲ ਜਿਵੇਂ ਤੁਸੀਂ ਲਾ ਲਓ ਵੀ ਜਾਂ ਤਾਂ ਕਣਕ ਵੀ ਬੀਜ ਸਕਦੇ ਹਾਂ ਆਪਾਂ, ਜਿਵੇਂ ਬਾਗਾਂ 'ਚ ਪਹਿਲਾਂ ਜਿਵੇਂ ਕਿੰਨੂਆਂ ਦੇ ਬਾਗ 'ਚ ਆਪਾਂ ਕਣਕ ਬੀਜਦੇ ਸੀਗੇ, ਤਾਂ ਉਵੇਂ ਵੀ ਆਪਾਂ ਖੇਤੀ ਨਾਲ ਨਾਲ ਕਰ ਸਕਦੇ ਹਾਂ। ਪਰ ਜਦੋਂ ਇਹ ਬਾਗ ਤਿਆਰ ਹੋ ਜਾਂਦਾ ਤਾਂ ਇੱਕ ਵਧੀਆ ਫਾਇਦੇਮੰਦ ਖੇਤੀ ਹੈ, ਕੋਈ ਜ਼ਿਆਦਾ ਇਹਨੂੰ ਮਤਲਬ ਆਪਾਂ ਕਹਿ ਦਈਏ ਵੀ ਜਿਹੜੀਆਂ ਬਿਮਾਰੀਆਂ ਵੀ ਨਹੀਂ ਲੱਗਦੀਆਂ ਤੇ ਚੰਗੇ ਰੇਟ ਤੇ ਜਿਹੜਾ ਤੁਸੀਂ ਇਹ ਫਸਲ ਆ ਉਹ ਵੇਚ ਸਕਦੇ ਹੋ। ਤਾਂ ਯਾਰ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜੇਕਰ ਤੁਸੀਂ ਇਹ ਖੇਤੀ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਇਹਦੇ ਬਾਰੇ ਜਾਣਕਾਰੀ ਵੀ ਲੈ ਸਕਦੇ ਹੋ, ਮੈਂ ਤੁਹਾਨੂੰ ਨੰਬਰ ਵੀ ਦੇ ਦੂੰਗਾ ਤੇ ਜਾਂ ਮੈਸੇਜ ਕਰ ਲਿਓ, ਮੈਂ ਤੁਹਾਨੂੰ ਕਿਸਾਨ ਦਾ ਨੰਬਰ ਦੇ ਦੂੰਗਾ। ਮਤਲਬ ਤੁਸੀਂ ਹੋਰ ਜੇ ਜਾਣਕਾਰੀ ਲੈਣੀ ਚਾਹੁੰਦੇ ਹੋ ਤਾਂ ਚੰਗੀ ਖੇਤੀ ਆ ਭਰਾਵੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਹੋਰ ਕਿਸਾਨ ਭਰਾਵਾਂ ਦਾ ਜਿਹੜਾ ਫਾਇਦਾ ਹੋ ਸਕੇ ਤੇ ਪੇਜ ਨੂੰ ਫੋਲੋ ਕਰ ਲਓ, ਕਿਉਂਕਿ ਆਉਣ ਵਾਲੇ ਟਾਈਮ 'ਚ ਆਪਾਂ ਤੁਹਾਡੇ ਲਈ ਹੋਰ ਚੰਗੇ ਚੰਗੇ ਵੀਡੀਓ ਲੈ ਕੇ ਆਉਂਦੇ ਰਹਿਣਾ। ਧੰਨਵਾਦ।